ਮੁੱਦਾ ਪ੍ਰੋਗਰਾਮ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਤੁਸੀਂ ਦੇਖ ਰਹੇ ਹੋ Sidhu Talks ਚੈਨਲ ਤੇ ਮੈਂ ਹਾਂ ਜੀ ਤੁਹਾਡਾ ਮੇਜ਼ਬਾਨ ਕਮਲਜੀਤ ਸਿੱਧੂ। ਦੋਸਤੋ, ਗੱਲ ਕਰਾਂਗੇ ਔਰ ਅੱਜ ਕੱਲ੍ਹ ਨਾ ਚਰਚਾ ਦਾ ਵਿਸ਼ਾ ਇੱਕ ਗੱਲ ਬਣੀ ਹੋਈ ਹੈ, ਉਹ ਇਹ ਹੈ ਕਿ ਸਾਡੀਆਂ ਬਹੁਤ ਸਾਰੀਆਂ ਕੰਪਨੀਆਂ ਦੇ ਮਸਾਲੇ ਵਿਦੇਸ਼ਾਂ ਦੇ ਵਿੱਚ ਬੈਨ ਕਰ ਦਿੱਤੇ ਗਏ ਨੇ ਔਰ ਉਹ ਵੀ ਕਹਿੰਦੀਆਂ ਕਹਾਉਂਦੀਆਂ ਕੰਪਨੀਆਂ ਜਿਨ੍ਹਾਂ ਦੀਆਂ ਅਸੀਂ ਪਿਛਲੇ ਤਿੰਨ ਦਹਾਕਿਆਂ ਤੋਂ ਲਗਾਤਾਰ ਆਪਣੇ ਟੈਲੀਵਿਜ਼ਨਾਂ ਦੇ ਉੱਤੇ ਮਸ਼ਹੂਰੀਆਂ ਦੇਖਦੇ ਰਹੇ ਹਾਂ। ਪਰ ਅੱਜ ਹੈਰਾਨੀ ਹੁੰਦੀ ਆ ਕਿ ਇਹ ਵਿਦੇਸ਼ਾਂ ਵਿੱਚ ਮਸਾਲੇ ਭੇਜਣ ਲੱਗ ਪਈਆਂ ਸੀ ਤੇ ਵਿਦੇਸ਼ਾਂ ਦੇ ਵਿੱਚ ਅੱਜ ਇਹਨਾਂ ਦੇ ਮਸਾਲਿਆਂ ਦੇ ਬਾਰੇ ਇਹ ਚਰਚਾ ਹੋ ਰਹੀ ਆ ਤੇ ਬੈਨ ਕੀਤੇ ਜਾ ਰਹੇ ਨੇ ਕਿ ਇਸ ਦੇ ਨਾਲ ਵੱਡੀਆਂ ਬਿਮਾਰੀਆਂ ਲੱਗ ਸਕਦੀਆਂ ਨੇ, ਕੈਂਸਰ ਤੱਕ ਹੋ ਸਕਦਾ ਆ। ਤਾਂ ਕੀ ਸਾਡੀਆਂ ਇਹ ਕੰਪਨੀਆਂ ਜਿਨ੍ਹਾਂ ਨੇ ਆਪਣਾ ਇੱਕ ਨਾਮ ਪਿਛਲੇ ਤਿੰਨ ਚਾਰ ਦਹਾਕਿਆਂ ਵਿੱਚ ਬਣਾਇਆ, ਤਾਂ ਕੀ ਉਹ ਇਹੋ ਜਿਹੀਆਂ ਹਰਕਤਾਂ ਕਰ ਰਹੀਆਂ ਨੇ ਕਿ ਵਾਕਿਆ ਹੁਣ ਜਿਹੜਾ ਵੱਡੀਆਂ ਕੰਪਨੀਆਂ ਉਹ ਉਹਨਾਂ ਦੇ ਉੱਤੇ ਯਕੀਨ ਸਾਡਾ ਜਿਹੜਾ ਆ ਉਹ ਖਤਮ ਹੋ ਰਿਹਾ ਕਿ ਅਸੀਂ ਹੁਣ ਇਹਨਾਂ ਦੀਆਂ ਚੀਜ਼ਾਂ ਖਰੀਦ ਸਕਾਂਗੇ? ਕੀ ਇਹ ਕਰ ਰਿਹਾ? ਤਾਂ ਭੋਜਨ ਦੀ ਅਗਰ ਗੱਲ ਕੀਤੀ ਜਾਵੇ ਤਾਂ ਜੋ ਭੋਜਨ ਹੈ ਉਹ ਮਨੁੱਖ ਦੇ ਜਿਉਂਦੇ ਰਹਿਣ ਲਈ ਜ਼ਰੂਰੀ ਹੈ, ਪਰ ਮੁਨਾਫੇ ਤੇ ਟਿਕਿਆ ਇਹ ਸਰਮਾਏਦਾਰਾਂ ਪ੍ਰਬੰਧ ਜਿਹੜਾ ਆ ਲੋਕਾਂ ਨੂੰ ਨਾ ਸਿਰਫ ਭੁੱਖ ਨਾਲ ਮਾਰ ਰਿਹਾ, ਸਗੋਂ ਜ਼ਹਿਰੀਲੀਆਂ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਪਰੋਸ ਕੇ ਉਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਿਹਾ ਹੈ। ਵਿਗਿਆਨ ਦੀ ਬਦੌਲਤ ਦੁਨੀਆ ਦੇ ਅਨਾਜ ਭੰਡਾਰਾਂ ਦੇ ਵਿੱਚ ਬੇਤਹਾਸ਼ਾ ਵਾਧਾ ਹੋਇਆ ਹੈ ਤੇ ਤਰ੍ਹਾਂ ਤਰ੍ਹਾਂ ਦੇ ਪੈਦਾਵਾਰਾਂ ਆਮ ਲੋਕਾਂ ਦੀ ਪਹੁੰਚ ਵਿੱਚ ਆ ਗਈਆਂ ਨੇ। ਪਰ ਅੱਜ ਦਾ ਜਿਹੜਾ ਵਿਗਿਆਨ ਹੈ ਸਰਮਾਏਦਾਰ ਪ੍ਰਬੰਧਾਂ ਦੀ ਜਕੜ ਹੇਠ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੀ ਥਾਂ ਸਰਮਾਏਦਾਰ ਪ੍ਰਬੰਧ ਲਈ ਮੁਨਾਫਾ ਕਮਾਉਣ ਦਾ ਜ਼ਰੀਆ ਬਣਾ ਕੇ ਰਹਿ ਗਿਆ। ਜਿਵੇਂ ਅਸੀਂ ਪਿਛਲੇ ਲਗਾਤਾਰ ਦੋ ਤਿੰਨ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਕਿ ਨਕਲੀ ਕਣਕ ਆ ਚੁੱਕੀ ਹੈ, ਨਕਲੀ ਚੌਲ ਆ ਚੁੱਕੇ ਆ। ਫਿਰ ਇਹਨਾਂ ਦਿਨਾਂ ਦੇ ਵਿੱਚ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇਹ ਪਤਾ ਲੱਗ ਰਿਹਾ ਹੈ ਕਿ ਹੁਣ ਤਾਂ ਨਕਲੀ ਸਰ੍ਹੋਂ ਵੀ ਬਣਨੀ ਸ਼ੁਰੂ ਹੋ ਗਈ। ਨਕਲੀ ਦੁੱਧ ਤਾਂ ਅਸੀਂ ਸੁਣਦੇ ਆਏ ਸੀ, ਨਕਲੀ ਪਨੀਰ ਵੀ ਸੁਣਦੇ ਆਏ ਹਾਂ, ਨਕਲੀ ਖੋਆ ਵੀ ਦੀਵਾਲੀ ਦੇ ਦਿਨਾਂ 'ਚ ਅਸੀਂ ਦੇਖਦੇ ਹਾਂ ਕਿ ਕੁਇੰਟਲਾਂ ਦੇ ਹਿਸਾਬ ਦੇ ਨਾਲ ਫੜੇ ਜਾਂਦੇ ਆ। ਪਰ ਕਿਉਂ ਅਸੀਂ ਖਿਲਵਾੜ ਕਰ ਰਹੇ ਹਾਂ? ਕਿਉਂ ਇਹਨਾਂ ਚੀਜ਼ਾਂ ਦੇ ਉੱਤੇ ਆ ਕੇ ਅਸੀਂ ਰੁਕ ਗਏ ਹਾਂ? ਇਹ ਵਿਗਿਆਨ ਦੀ ਤਰੱਕੀ ਹੈ ਕਿ ਪਹਿਲਾਂ ਅਜਿਹੇ ਬਹੁਤ ਸਾਰੇ ਭੋਜਨ ਪਦਾਰਥ ਜਿਹੜੇ ਲੰਮੇ ਸਮੇਂ ਤੱਕ ਸਾਂਭ ਕੇ ਰੱਖੇ ਨਹੀਂ ਜਾ ਸਕਦੇ ਸਨ, ਹੁਣ ਉਹਨਾਂ ਨੂੰ ਜਲਦੀ ਖਰਾਬ ਹੋਣ ਤੋਂ ਬਚਾਇਆ ਜਾ ਸਕਦਾ। ਪਰ ਹੁਣ ਇਹ ਸਰਮਾਏਦਾਰ ਪ੍ਰਬੰਧ ਵਿੱਚ ਤਕਨੀਕ ਦੀ ਵੀ ਵੱਡੇ ਪੱਧਰ ਤੇ ਦੁਰਵਰਤੋਂ ਕਰਦਾ ਹੋਇਆ ਵੱਡੀ ਮਾਤਰਾ ਵਿੱਚ ਅਜਿਹੇ ਰਸਾਇਣਾਂ ਦੀ ਵਰਤੋਂ ਕਰਦਾ ਹੈ ਜਿਨ੍ਹਾਂ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਪ੍ਰੀਜ਼ਰਵੇਟਿਵ, ਜਿਹੜੇ ਕਿ ਕਿਸੇ ਵੀ ਭੋਜਨ ਪਦਾਰਥ ਨੂੰ ਸਾਂਭ ਕੇ ਰੱਖਣ ਲਈ, ਲੰਬੇ ਸਮੇਂ ਤੱਕ ਸਾਂਭ ਕੇ ਰੱਖਣ ਲਈ ਪਾਏ ਜਾਂਦੇ ਆ। ਪਰ ਹੈਰਾਨੀ ਇਹ ਹੈ ਕਿ ਇਹ ਅਜਿਹੇ ਰਸਾਇਣ ਜਿਹੜੇ ਨੇ, ਉਹ ਮਨੁੱਖੀ ਸਿਹਤ ਤੇ ਹਾਨੀਕਾਰਕ ਅਸਰ ਕਰ ਰਹੇ ਨੇ। ਸਿਹਤ ਮਾਹਰਾਂ ਦੇ ਮੁਤਾਬਕ ਜੇ ਇਹਨਾਂ ਰਸਾਇਣਾਂ ਦੀ ਵਰਤੋਂ ਸੀਮਿਤ ਮਾਤਰਾ ਤੋਂ ਵੱਧ ਕੀਤੀ ਜਾਵੇ ਤਾਂ ਲਾਭ ਦੀ ਥਾਂ ਮਨੁੱਖੀ ਸਿਹਤ ਲਈ ਨੁਕਸਾਨਦਾਇਕ ਵੱਧ ਨੇ। ਪਿਛਲੇ ਦਿਨੀ ਜਿਹੜੀ ਖਬਰ ਬੜੀ ਚਰਚਾ ਦਾ ਵਿਸ਼ਾ ਰਹੀ ਹੈ ਕਿ ਜਦੋਂ ਹਾਂਗਕਾਂਗ ਦੇ ਭੋਜਨ ਸੁਰੱਖਿਆ ਅਦਾਰੇ ਨੇ ਪੰਜ ਅਪ੍ਰੈਲ ਨੂੰ ਭਾਰਤ ਦੇ ਮਸਾਲਿਆਂ ਦੀ ਸਭ ਤੋਂ ਵੱਡੀ ਕੰਪਨੀ ਐਮ ਡੀ ਐਚ ਅਤੇ ਐਵਰੈਸਟ ਦੇ ਪੰਜ ਮਸਾਲਿਆਂ ਦੀ ਵਿਕਰੀ ਤੇ ਪਾਬੰਦੀ ਲਗਾ ਦਿੱਤੀ। ਹਾਂਗਕਾਂਗ ਤੋਂ ਪਹਿਲਾਂ ਆਸਟ੍ਰੇਲੀਆ, ਬੰਗਲਾਦੇਸ਼, ਮਾਲਦੀਵ, ਸਿੰਗਾਪੁਰ ਅਤੇ ਅਮਰੀਕਾ ਸਿਹਤ ਸੁਰੱਖਿਆ ਦਾ ਹਵਾਲਾ ਦੇ ਕੇ ਭਾਰਤ ਦੇ ਬਹੁਤ ਸਾਰੇ ਡੱਬਾਬੰਦ ਭੋਜਨ ਪਦਾਰਥਾਂ ਦੀ ਵਿਕਰੀ ਤੇ ਪਾਬੰਦੀ ਲਗਾ ਚੁੱਕਾ ਹੈ। ਹਾਂਗਕਾਂਗ ਦੇ ਇਸ ਅਦਾਰੇ ਮੁਤਾਬਕ M D H, M D H ਦੀ ਕਿੰਨੀ ਮਸ਼ਹੂਰੀ ਸੁਣਦੇ ਆ, ਐਮ ਡੀ ਐਚ ਕੀ ਦੇਗੀ ਮਿਰਚ, ਹੁਣ ਦੇਗੀ ਮਿਰਚ ਤਾਂ ਰਹਿਣੀ ਨਹੀਂ ਜਾਣੀਗੀ, ਕੀ ਆ ਹੋਰ ਵੀ ਮਸਾਲੇ ਉਹਨਾਂ ਦੇ ਆ ਰਹੇ ਆ। ਤੋ ਐਮ ਡੀ ਐਚ ਦੇ ਮਸਾਲਿਆਂ ਦੇ ਵਿੱਚ ਲੋੜੋਂ ਵੱਧ ਇਥਲੀਨ ਆਕਸਾਈਡ ਦੀ ਮਾਤਰਾ ਪਾਈ ਗਈ ਹੈ। ਇਥਲੀਨ ਆਕਸਾਈਡ ਜਿਹੜਾ ਆ, ਉਹ ਜਲਨਸ਼ੀਲ ਗੈਸ ਹੈ, ਜਿਸ ਦੀ ਵਰਤੋਂ ਮਸਾਲਿਆਂ ਨੂੰ ਲੰਮੇ ਸਮੇਂ ਤੱਕ ਸੁਰੱਖਿਅਤ ਰੱਖਣ ਲਈ ਕੀਤੀ ਜਾਂਦੀ ਹੈ ਤੇ ਸਿਹਤ ਮਾਹਰਾਂ ਮੁਤਾਬਕ ਇਥਨੀਲ ਆਕਸਾਈਡ ਸਿਹਤ ਲਈ ਬਹੁਤ ਖਤਰਨਾਕ ਹੈ। ਤੇ ਤੁਸੀਂ ਮੈਂ ਦਿਖਾ ਵੀ ਦਿੰਦਾ ਆ ਕਿ ਇਹ ਇਥਲੀਨ ਆਕਸਾਈਡ ਹੈ ਜਿਹੜਾ ਤੁਸੀਂ ਮੇਰੇ ਮਗਰ ਤਸਵੀਰ ਵਿੱਚ ਦੇਖ ਰਹੇ ਹੋ। ਐਥਲੀਨ ਆਕਸਾਈਡ ਦੀ ਵਰਤੋਂ ਸਨਅਤੀ ਜਾਂਚ, ਖੇਤੀਬਾੜੀ ਕੀਟਨਾਸ਼ਕਾਂ, ਸੁੱਕੀਆਂ ਸਬਜ਼ੀਆਂ, ਹੋਰ ਭੋਜਨ ਪਦਾਰਥਾਂ ਦੇ ਵਿੱਚ ਕੀਤੀ ਜਾਂਦੀ ਹੈ, ਪਰ ਭੋਜਨ ਸਮੱਗਰੀ ਖਾਸ ਕਰਕੇ ਡੱਬਾਬੰਦ ਪਦਾਰਥਾਂ ਵਿੱਚ ਲੋੜੋਂ ਵੱਧ ਇਸ ਦੀ ਮਾਤਰਾ ਜਿਹੜੀ ਹੈ, ਉਹ ਜਾਨਲੇਵਾ ਸਾਬਤ ਹੋ ਸਕਦੀ ਹੈ। ਮੈਂ ਇੱਥੋਂ ਪੜ੍ਹ ਕੇ ਤੁਹਾਨੂੰ ਜੋ ਦੱਸ ਰਿਹਾ ਹਾਂ, ਇਹ ਉਹ ਰਿਪੋਰਟਾਂ ਹੀ ਆਈਆਂ ਨੇ ਜਿਸ ਦੇ ਮੈਂ ਹਵਾਲੇ ਤੁਹਾਡੇ ਨਾਲ ਸਾਂਝੇ ਕਰ ਰਿਹਾ। ਅਮਰੀਕਾ ਦੀ ਭੋਜਨ ਜਾਂਚ ਏਜੰਸੀ ਐਫ ਡੀ ਏ ਵੱਲੋਂ ਸਾਲ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਉੱਨੀ ਤੱਕ ਭੋਜਨ, ਫਲ ਤੇ ਹੋਰ ਡੱਬਾਬੰਦ ਪਦਾਰਥਾਂ ਦੇ ਜਾਂਚ ਕੀਤੇ ਗਏ ਸੈਂਪਲਾਂ ਦੇ ਵਿੱਚੋਂ ਇਕਵੰਜਾ ਸੌ ਪੰਦਰਾਂ ਸੈਂਪਲ ਫੇਲ ਹੋਏ ਸਨ। ਇਕੱਲੇ ਦੋ ਹਜ਼ਾਰ ਤੇਈ ਦੌਰਾਨ ਭਾਰਤ ਦੇ ਲਗਭਗ ਤੀਹ ਭੋਜਨ ਪਦਾਰਥ ਅਮਰੀਕਾ ਦੇ ਸਿਹਤ ਸੁਰੱਖਿਆ ਮਾਪਦੰਡਾਂ ਨੂੰ ਪੂਰਾ ਨਹੀਂ ਕਰ ਸਕੇ। ਇਹਨਾਂ ਵਿੱਚ ਰਾਮਦੇਵ ਦੇ ਬਣੇ ਹੋਏ ਭੋਜਨ ਪਦਾਰਥ ਪਤੰਜਲੀ ਨੂੰ ਅਸੀਂ ਸਿਰ ਤੇ ਚੱਕੀ ਬੈਠੇ ਹਾਂ ਔਰ ਪਤੰਜਲੀ ਦੀ ਜੋ ਹਾਲਤ ਇਸ ਦੇਸ਼ ਵਿੱਚ ਬਣ ਚੁੱਕੀ ਆ, ਪਰ ਲੋਕ ਫਿਰ ਵੀ ਪੂਰੇ ਪਤੰਜਲੀ ਭਗਤ ਬਣੇ ਬੈਠੇ ਆ। ਤਾਂ ਰਾਮਦੇਵ ਭੋਜਨ ਪਦਾਰਥ ਪ੍ਰਾਈਵੇਟ ਲਿਮਟਿਡ ਦੇ ਉੱਨੀ ਸੈਂਪਲ, ਸੁਣੀ ਚੱਲਿਓ, ਐਮ ਡੀ ਐਚ ਦੇ ਸੱਤ, ਐਵਰੈਸਟ ਮਸਾਲਿਆਂ ਦੇ ਦੋ ਤੇ ਬਾਦਸ਼ਾਹ ਮਸਾਲਾ ਮਸ਼ਹੂਰੀ ਸੁਣਦੇ ਸੀ ਨਾ, ਤਾਂ ਇਸ ਬਾਦਸ਼ਾਹ ਕੰਪਨੀ ਦੇ ਮਸਾਲੇ ਦਾ ਇੱਕ ਸੈਂਪਲ ਅਮਰੀਕਾ ਦੇ ਸਿਹਤ ਸੁਰੱਖਿਆ ਮਾਪਦੰਡਾਂ ਦੇ ਵਿੱਚ ਫੇਲ ਹੋ ਗਿਆ। ਅਮਰੀਕਾ ਦੇ ਭੋਜਨ ਜਾਂਚ ਅਦਾਰੇ ਨੇ ਕਿਹਾ ਕਿ ਇਹਨਾਂ ਭੋਜਨ ਪਦਾਰਥਾਂ ਵਿੱਚ ਸਲਮੋਨੇਲ ਪਾਇਆ ਗਿਆ। ਸਲਮੋਨੇਲ ਕੀ ਹੈ? ਅਸਲ ਵਿੱਚ ਬੈਕਟੀਰੀਆ ਦਾ ਸਮੂਹ ਹੈ ਜੋ ਜਿਗਰ ਨਾਲ ਸੰਬੰਧਿਤ ਬਿਮਾਰੀਆਂ, ਦਸਤ ਅਤੇ ਪੇਟ ਜਿਹੀਆਂ ਬਿਮਾਰੀਆਂ ਦਾ ਕਾਰਨ ਬਣਦਾ ਆ। ਹੁਣ ਦੇਖੋ, ਤੁਸੀਂ ਇਹ ਬੈਕਟੀਰੀਆ ਵਾਲਾ ਇਹ ਚੀਜ਼ ਖਾ ਰਹੇ ਹੋ ਔਰ ਯੂਰਪੀਅਨ ਭੋਜਨ ਸੁਰੱਖਿਆ ਅਦਾਰੇ ਨੇ ਸਤੰਬਰ ਦੋ ਹਜ਼ਾਰ ਵੀਹ ਤੋਂ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਭਾਰਤ ਨਾਲ ਜੁੜੇ ਲਗਭਗ ਦੋ ਸੌ ਸਤਵੰਜਾ ਉਤਪਾਦਾਂ, ਜਿਵੇਂ ਕਿ ਦਵਾਈਆਂ, ਮਸਾਲੇ, ਫਲ, ਡੱਬਾਬੰਦ ਜੂਸ ਆਦਿ ਦੀ ਵਿਕਰੀ ਉੱਤੇ ਪਾਬੰਦੀ ਲਗਾ ਦਿੱਤੀ ਹੈ। ਯੂਰਪੀਅਨ ਯੂਨੀਅਨ ਦੇ ਇਸ ਅਦਾਰੇ ਦਾ ਕਹਿਣਾ ਹੈ ਕਿ ਭਾਰਤ ਤੋਂ ਆਉਣ ਵਾਲੇ ਭੋਜਨ ਪਦਾਰਥਾਂ ਵਿੱਚ ਲੋੜ ਤੋਂ ਵੱਧ ਰਸਾਇਣ ਪਾਏ ਗਏ ਨੇ, ਜੋ ਮਨੁੱਖੀ ਸਿਹਤ ਉੱਪਰ ਬੁਰਾ ਅਸਰ ਪਾਉਂਦੇ ਨੇ। ਇੱਕ ਪਾਸੇ ਬਾਹਰਲੇ ਮੁਲਕਾਂ ਵਿੱਚ ਭਾਰਤ ਦੇ ਭੋਜਨ ਪਦਾਰਥਾਂ ਦੇ ਉੱਤੇ ਸਵਾਲ ਖੜ੍ਹੇ ਹੋ ਰਹੇ ਨੇ, ਦੂਜੇ ਪਾਸੇ ਭਾਰਤ ਦੀ ਭੋਜਨ ਸੁਰੱਖਿਆ ਤੇ ਮਾਨਕ ਅਥਾਰਟੀ ਸੁੱਤੀ ਪਈ ਹੈ। ਬਾਹਰਲੇ ਮੁਲਕਾਂ ਵਿੱਚ ਭਾਰਤ ਦੇ ਜਿਨ੍ਹਾਂ ਮਸਾਲਿਆਂ ਜਾਂ ਡੱਬਾਬੰਦ ਭੋਜਨ ਪਦਾਰਥਾਂ ਦੀ ਵਿਕਰੀ ਤੇ ਪਾਬੰਦੀ ਲੱਗੀ ਹੈ, ਉਹਨਾਂ ਨੂੰ ਲੋਕਾਂ ਦੀ ਸਿਹਤ ਤਾਕ ਤੇ ਰੱਖ ਕੇ ਦੇਸ਼ ਦੀ ਮੰਡੀ ਦੇ ਵਿੱਚ ਧੜੱਲੇ ਦੇ ਨਾਲ ਵੇਚਿਆ ਜਾ ਰਿਹਾ ਆ। ਦੇਖੋ ਕਿੱਥੇ ਆ ਕੇ ਅਸੀਂ ਖੜ੍ਹੇ ਹੋ ਗਏ ਹਾਂ ਔਰ ਇਹਨਾਂ ਸਰਮਾਏਦਾਰ ਮੁਨਾਫਾ ਕੰਪਨੀਆਂ ਦੀ ਅੰਨ੍ਹੀ ਹਵਸ ਵਿੱਚ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੀਆਂ ਨੇ। ਪਰ ਇਸ ਬਾਰੇ ਨਾ ਤਾਂ ਸਰਕਾਰੀ ਅਦਾਰੇ ਕੁਝ ਕਰ ਰਹੇ ਨੇ, ਨਾ ਹੀ ਮੀਡੀਆ ਗੱਲ ਕਰ ਰਿਹਾ। ਮੀਡੀਆ ਤਾਂ ਸਾਡਾ ਚੁੱਕਦਾ ਹੀ ਨਹੀਂਗਾ। ਮੀਡੀਆ ਨੇ ਕਿੱਥੇ ਐਵਰੈਸਟ ਤੇ ਐਮ ਡੀ ਐਚ ਦੀ ਗੱਲ ਕੀਤੀ ਆ? ਅੱਜ ਅਸੀਂ ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਡੇ ਮੂਹਰੇ ਇਹ ਗੱਲ ਰੱਖ ਵੀ ਰਹੇ ਹਾਂ ਕਿ ਦੇਖੋ, ਇਹ ਇਹ ਸਥਿਤੀ ਆ। ਅੱਖਾਂ ਬੰਦ ਕਰਕੇ ਇਹਨਾਂ ਕੰਪਨੀਆਂ ਦੇ ਉੱਤੇ ਯਕੀਨ ਨਾ ਕਰੋ। ਇਹ ਕੰਪਨੀਆਂ ਦੀਆਂ ਅੰਨ ਚੀਜ਼ਾਂ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਪਾਬੰਦੀਆਂ ਲੱਗ ਚੁੱਕੀਆਂ ਨੇ, ਪਰ ਅਸੀਂ ਤਾਂ ਫਿਰ ਵੀ ਉੱਥੇ ਜਾ ਕੇ ਮੰਗਦੇ ਹਾਂ ਕਿ ਜੀ ਸਾਨੂੰ ਐਮ ਡੀ ਐਚ ਜਾਂ ਸਾਨੂੰ ਐਵਰੈਸਟ ਦੇ ਜਾਂ ਬਾਦਸ਼ਾਹ ਦੇ ਮਸਾਲੇ ਦਿਓ। ਇਹ ਇਹ ਸਥਿਤੀ ਸਾਡੀ ਬਣ ਚੁੱਕੀ ਆ। ਤੇ ਜਦੋਂ ਵਿਦੇਸ਼ੀ ਮੀਡੀਆ ਵਿੱਚ ਭਾਰਤ ਦੇ ਭੋਜਨ ਪਦਾਰਥਾਂ ਬਾਰੇ ਥੂ ਥੂ ਹੋਣ ਲੱਗੀ ਆ, ਤਾਂ ਭਾਰਤ ਦਾ ਭੋਜਨ ਸੁਰੱਖਿਆ ਮਹਿਕਮਾ ਨੀਂਦ ਤੋਂ ਜਾਗਿਆ ਤਾਂ ਸਹੀ, ਪਰ ਇੰਨਾ ਕੁ ਮੂੰਹ ਖੋਲ੍ਹਣ ਲਈ ਕਿ ਜਿਨ੍ਹਾਂ ਦੇਸ਼ਾਂ ਨੇ ਸਿਹਤ ਸੁਰੱਖਿਆ ਕਾਰਨਾਂ ਕਰਕੇ ਸਵਾਲ ਖੜ੍ਹੇ ਕੀਤੇ ਨੇ, ਉਹਨਾਂ ਉਤਪਾਦ ਦੇ ਸੈਂਪਲਾਂ ਦੀ ਜਾਂਚ ਕੀਤੀ ਜਾਵੇਗੀ। ਹੁਣ ਕਿੰਨੀ ਕੁ ਜਾਂਚ ਕੀਤੀ ਜਾਊਗੀ, ਇਹ ਤਾਂ ਅਸੀਂ ਜਾਣਦੇ ਹਾਂ, ਪਰ ਇੱਥੇ ਇੱਕ ਹੋਰ ਗੱਲ ਕਰਨ ਵਾਲੀ ਬਣਦੀ ਹੈ ਕਿ ਭਾਰਤ ਦੇ ਕਰੀਬ ਦਸ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਭੋਜਨ ਜਾਂਚ ਲੈਬਾਂ ਹੀ ਹੈ ਨਹੀਂ ਗੀਆਂ, ਉਹਨਾਂ ਦੀ ਘਾਟ ਹੈ ਤੇ ਭੋਜਨ ਸੁਰੱਖਿਆ ਅਫਸਰਾਂ ਦੀ ਗਿਣਤੀ ਬਹੁਤ ਥੋੜ੍ਹੀ ਹੈ। ਇੱਥੋਂ ਤੱਕ ਕਿ ਜਿਹੜੇ ਸਾਡੇ ਹੁਣ ਦੁੱਧ ਦੀ ਗੱਲ ਕਰ ਲਈਏ, ਦੁੱਧ ਵੀ ਸਾਡੇ ਜਿਹੜੇ ਆ ਉਹ ਨਕਲੀ ਆ ਰਹੇ, ਪਨੀਰ ਨਕਲੀ ਆ ਰਿਹਾ। ਅਸੀਂ ਰੋਜ਼ ਸ਼ਹਿਰਾਂ ਵਾਲੇ ਦੁੱਧ ਲੈਂਦੇ ਇਹਨਾਂ ਦੁੱਧੀਆਂ ਕੋਲੋਂ, ਪਰ ਸਮਝ ਨਹੀਂ ਆਉਂਦੀ। ਗਰਮੀਆਂ ਵਿੱਚ ਅਕਸਰ ਪਸ਼ੂ ਭੱਜ ਜਾਂਦੇ ਸੀ, ਮੱਝਾਂ ਗਾਵਾਂ ਭੱਜ ਜਾਂਦੀਆਂ ਸੀ। ਭੱਜਣ ਦਾ ਮਤਲਬ ਇਹ ਸੀਗਾ ਕਿ ਦੁੱਧ ਦੇਣੋਂ ਹਟ ਜਾਂਦੀਆਂ ਜਾਂ ਦੁੱਧ ਘੱਟ ਜਾਂਦੇ ਆ। ਫਿਰ ਵੀ ਇਹ ਦੁੱਧ ਸਰਦੀਆਂ ਵਿੱਚ ਤਾਂ ਚਲੋ ਫੁੱਲ ਹੁੰਦਾ ਦੁੱਧ, ਇਹ ਗਰਮੀਆਂ ਵਿੱਚ ਵੀ ਕਿੱਥੋਂ ਇੰਨਾ ਦੁੱਧ ਲਿਆ ਰਹੇ ਆ? ਪਸ਼ੂ ਕਿੰਨਾ ਕੁ ਦੁੱਧ ਦੇਈ ਜਾਣਗੇ? ਓਨਾ ਹੀ ਦੁੱਧ ਆਈ ਜਾਂਦਾ ਔਰ ਕਿਸੇ ਦੁੱਧੀ ਕੋਲੋਂ ਤੁਸੀਂ ਦੁੱਧ ਮੰਗ ਲਓ, ਤੁਹਾਨੂੰ ਕਦੇ ਮਨ੍ਹਾ ਨਹੀਂ ਕਰੂਗਾ। ਤੇ ਉੱਪਰ ਹੁਣ ਜਿਹੜੀ ਬਾਕੀ ਜਿਹੜੀਆਂ ਸਥਿਤੀ ਹੈ ਕਿ ਭੋਜਨ ਸੁਰੱਖਿਆ ਅਫਸਰਾਂ ਤੇ ਜਾਂਚ ਲੈਬਾਂ ਦੀ ਜਿਹੜੀ ਘਾਟ ਹੈ, ਇਹ ਇਹ ਸਥਿਤੀ ਬਣੀ ਹੋਈ ਹੈ ਤੇ ਉੱਪਰੋਂ ਵੱਡੀਆਂ ਕੰਪਨੀਆਂ ਦਾ ਸਿਆਸੀ ਰਸੂਖ ਹੋਣ ਕਰਕੇ ਇਹ ਜ਼ਹਿਰ ਜਿਹੜੇ ਨੇ ਆਮ ਲੋਕਾਂ ਨੂੰ ਪਰੋਸੇ ਜਾ ਰਹੇ ਨੇ। ਇਸ ਦੇ ਨਾਲ ਹੀ ਇੱਕ ਖਬਰ ਨੈਸਲੇ ਕੰਪਨੀ, ਜਿਹੜੀ ਦੇਸ਼ ਦੀ ਕਿ ਪੂਰੇ ਵਰਲਡ ਵਾਈਡ ਵੱਡੀ ਕੰਪਨੀ ਹੈ, ਉਹਦੇ ਨਾਲ ਜੁੜੀ ਹੋਈ ਹੈ। ਨੈਸਲੇ ਨੇ ਅਠਾਰਾਂ ਸੌ ਛਿਆਹਠ ਵਿੱਚ ਸਵਿਟਜ਼ਰਲੈਂਡ ਵਿੱਚ ਬਣੀ ਕੰਪਨੀ ਸੀ, ਜੋ ਸ਼ੁਰੂ ਵਿੱਚ ਨਵ ਜੰਮੇ ਬੱਚਿਆਂ ਲਈ ਦੁੱਧ ਜਾਂ ਇਸ ਨਾਲ ਸੰਬੰਧਿਤ ਪਦਾਰਥ ਬਣਾਉਂਦੀ ਸੀ। ਇਸ ਦੇ ਬੱਚਿਆਂ ਦੇ ਭੋਜਨ ਉਤਪਾਦ ਦੇ ਬ੍ਰਾਂਡ ਜਰਬਰ, ਨੇਚਰਨੇਸ, ਸ਼ੈਰੇਲੈਕ ਅਤੇ ਨੀਡੋ ਹਨ। ਔਰ ਸੰਸਾਰ ਵਿੱਚ ਇਹਨਾਂ ਬ੍ਰਾਂਡਾਂ ਦਾ ਲਗਭਗ ਗਿਆਰਾਂ ਦਸ਼ਮਲਵ ਦੋ ਅਰਬ ਡਾਲਰ ਦਾ ਕਾਰੋਬਾਰ ਹੈ। ਸਵਿਟਜ਼ਰਲੈਂਡ ਦੀ ਹੀ ਪਬਲਿਕ ਆਈ ਨਾਂ ਦੀ ਸੰਸਥਾ ਨੇ ਆਪਣੀਆਂ ਰਿਪੋਰਟਾਂ ਦੇ ਵਿੱਚ ਇਹ ਦੱਸਿਆ ਕਿ ਨੈਸਲੇ ਵੱਲੋਂ ਤਿੰਨ ਸਾਲ ਤੱਕ ਦੇ ਬੱਚਿਆਂ ਲਈ ਤਿਆਰ ਕੀਤੇ ਗਏ ਭੋਜਨ ਉਤਪਾਦਾਂ ਵਿੱਚ ਲੋੜ ਤੋਂ ਵੱਧ ਸ਼ੂਗਰ ਦੀ ਮਾਤਰਾ ਪਾਈ ਗਈ ਹੈ। ਕੌਮਾਂਤਰੀ ਬੇਬੀ ਫੂਡ ਐਕਸ਼ਨ ਨੈਟਵਰਕ ਤੇ ਨੈਸਲੇ ਦੇ ਲਗਭਗ ਇੱਕ ਸੌ ਪੰਦਰਾਂ ਉਤਪਾਦਾਂ ਦੀ ਜਾਂਚ ਕੀਤੀ ਗਈ ਹੈ। ਜਾਂਚ ਵਿੱਚ ਪਾਇਆ ਗਿਆ ਹੈ ਕਿ ਬੱਚਿਆਂ ਦੇ ਲਗਭਗ ਚੁਰਾਨਵੇਂ ਫੀਸਦੀ ਭੋਜਨ ਪਦਾਰਥਾਂ ਵਿੱਚ ਸ਼ੂਗਰ ਦੀ ਮਾਤਰਾ ਵੱਧ ਹੈ। ਸੰਸਾਰ ਸਿਹਤ ਸੰਸਥਾ ਮੁਤਾਬਕ ਜ਼ੀਰੋ ਤਿੰਨ ਸਾਲ ਤੱਕ ਦੇ ਛੋਟੇ ਬੱਚਿਆਂ ਦੇ ਭੋਜਨ ਵਿੱਚ ਸ਼ੂਗਰ ਬਿਲਕੁਲ ਨਹੀਂ ਹੋਣੀ ਚਾਹੀਦੀ। ਹੈਰਾਨੀ ਦੀ ਗੱਲ ਇਹ ਹੈ ਕਿ ਨੈਸਲੇ ਬੱਚਿਆਂ ਦੇ ਜਿਹੜੇ ਉਤਪਾਦ ਵਿਕਸਿਤ ਮੁਲਕਾਂ ਜਿਵੇਂ ਕਿ ਅਮਰੀਕਾ, ਇੰਗਲੈਂਡ, ਕੈਨੇਡਾ, ਆਸਟ੍ਰੇਲੀਆ ਆਦਿ ਵਿੱਚ ਵੇਚਦਾ ਹੈ, ਉੱਥੇ ਜ਼ੀਰੋ ਸ਼ੂਗਰ ਨੀਤੀ ਲਾਗੂ ਕਰਦਾ ਆ, ਯਾਨੀ ਉੱਥੇ ਸ਼ੂਗਰ ਲੈਵਲ ਦੇ ਉੱਤੇ ਕੰਟਰੋਲ ਆ ਉਹਦਾ। ਪਰ ਤੀਜੀ ਦੁਨੀਆ ਦੇ ਗਰੀਬ ਮੁਲਕਾਂ 'ਚ, ਜਿਨ੍ਹਾਂ 'ਚ ਸਾਡਾ ਮੁਲਕ ਵੀ ਆਉਂਦਾ ਹੈ, ਬੱਚਿਆਂ ਨੂੰ ਮਿੱਠੇ ਦੇ ਰੂਪ ਵਿੱਚ ਜ਼ਹਿਰ ਦਿੱਤਾ ਜਾ ਰਿਹਾ। ਮਾਹਰਾਂ ਦਾ ਮੰਨਣਾ ਹੈ ਕਿ ਛੋਟੇ ਬੱਚਿਆਂ ਦੇ ਭੋਜਨ ਪਦਾਰਥ ਜਿਵੇਂ ਕਿ ਦੁੱਧ, ਸ਼ਹਿਦ ਆਦਿ ਵਿੱਚ ਜ਼ੀਰੋ ਸ਼ੂਗਰ ਨੀਤੀ ਲਈ ਉਤਪਾਦਨ ਦੇ ਪੈਮਾਨੇ ਸਖਤ ਕਰਨੇ ਪੈਂਦੇ ਨੇ, ਜਾਂਚਾਂ ਵੱਧ ਕਰਨੀਆਂ ਪੈਂਦੀਆਂ ਹਨ ਅਤੇ ਜਿਸ ਦਾ ਖਰਚਾ ਵੀ ਵੱਧ ਆਉਂਦਾ ਹੈ। ਤੇ ਖਰਚੇ ਤੋਂ ਬਚਣ ਅਤੇ ਵੱਧ ਤੋਂ ਵੱਧ ਮੁਨਾਫਾ ਹੜੱਪਣ ਲਈ ਨੈਸਲੇ ਮਾਸੂਮ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੀ ਹੈ। ਤਾਂ ਸੰਸਾਰ ਸਿਹਤ ਸੰਸਥਾ ਮੁਤਾਬਕ ਛੋਟੇ ਬੱਚਿਆਂ ਦੇ ਭੋਜਨ ਪਦਾਰਥ ਵਿੱਚ ਜਿਹੜੀ ਸ਼ੂਗਰ ਦੀ ਮਾਤਰਾ ਉਹਨਾਂ ਦੇ ਤੰਦਰੁਸਤ ਸਰੀਰਕ ਅਤੇ ਮਾਨਸਿਕ ਵਿਕਾਸ ਦੇ ਵਿੱਚ ਰੁਕਾਵਟ ਹੈ। ਤਾਂ ਕੁੱਲ ਮਿਲਾ ਕੇ ਦੇਖੋ, ਇਹ ਵੀ ਹੁਣ ਪਿੱਛੇ ਨਹੀਂ ਰਹੀ ਤੇ ਮੁਨਾਫੇ ਦੀ ਜਿਹੜੀ ਇਹ ਦੌੜ ਆ ਉਹ ਲੱਗੀ ਹੋਈ ਆ। ਹੁਣ ਜਿੰਨਾ ਸ਼ੂਗਰ ਹੁਣ ਸਾਡੇ ਵਰਗੇ ਮੁਲਕਾਂ 'ਚ ਨੈਸਲੇ ਕੰਪਨੀ ਦੀਆਂ ਇਹਨਾਂ ਖਾਣ ਵਾਲੀਆਂ ਬੱਚਿਆਂ ਦੇ ਜਿਹੜੀਆਂ ਇਹਨਾਂ ਦੇ ਡੱਬੇ ਨੇ ਉਹਨਾਂ ਵਿੱਚ ਆਉਂਦੀ ਆ, ਤਾਂ ਉਸ ਦੇ ਨਾਲ ਬੱਚਿਆਂ ਦੇ ਦੇ ਵਿੱਚ ਕਾਫੀ ਸਾਰੀਆਂ ਗੰਭੀਰ ਬਿਮਾਰੀਆਂ ਪਨਪਦੀਆਂ ਨੇ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ। ਇਹਦੇ ਵਿੱਚ ਮੋਟਾਪਾ ਆ, ਡਾਇਬੀਟੀਜ਼ ਆ, ਜਿਹਨੂੰ ਅਸੀਂ ਸ਼ੂਗਰ ਕਹਿੰਦੇ ਆ, ਦਿਲ ਦੀਆਂ ਬਿਮਾਰੀਆਂ ਨੇ, ਚਮੜੀ ਦੀਆਂ ਸਮੱਸਿਆਵਾਂ ਨੇ, ਦੰਦਾਂ ਅਤੇ ਮਸੂੜਿਆਂ ਦਾ ਕਮਜ਼ੋਰ ਹੋਣਾ, ਰੋਗਾਂ ਨਾਲ ਲੜਨ ਦੀ ਸ਼ਕਤੀ ਦਾ ਘਟ ਜਾਣਾ, ਇੱਥੋਂ ਤੱਕ ਕਿ ਬੱਚੇ ਦੇ ਮਾਨਸਿਕ ਸਿਹਤ ਉੱਤੇ ਵੀ ਬੁਰਾ ਅਸਰ ਪੈਂਦਾ ਹੈ। ਨੈਸਲੇ ਨੇ ਭਾਵੇਂ ਕਿਹਾ ਆ ਕਿ ਉਸ ਨੂੰ ਬੱਚਿਆਂ ਦੀ ਸਿਹਤ ਦਾ ਖਿਆਲ ਹੈ ਕਿ ਦੋ ਹਜ਼ਾਰ ਚੌਵੀ ਦੇ ਅੰਤ ਤੱਕ ਤੀਜੀ ਦੁਨੀਆ ਦੇ ਦੇਸ਼ਾਂ ਵਿੱਚ ਵੀ ਜ਼ੀਰੋ ਸ਼ੂਗਰ ਨੀਤੀ ਪੂਰਨ ਤੌਰ ਤੇ ਲਾਗੂ ਕੀਤੀ ਜਾਵੇਗੀ, ਪਰ ਕੀਤੀ ਜਾਵੇਗੀ ਜਾਂ ਕਿਸ ਹੱਦ ਤੱਕ ਕੀਤੀ ਜਾਵੇਗੀ ਇਹ ਤਾਂ ਹਜੇ ਸਮਾਂ ਦੱਸੂਗਾ। ਜੋ ਜ਼ਹਿਰ ਇਸ ਨੇ ਹੋਰਾਂ ਅਜਿਹੀਆਂ ਕੰਪਨੀਆਂ ਨੇ ਆਮ ਲੋਕਾਂ ਨੂੰ ਪਰੋਸਿਆ, ਉਸ ਦੀ ਭਰਪਾਈ ਕਿੰਜ ਹੋਊਗੀ, ਇਸ ਬਾਰੇ ਕੋਈ ਗੱਲ ਨੈਸਲੇ ਨੇ ਨਹੀਂ ਕੀਤੀ ਗਈ। ਮੁਨਾਫੇ ਦੀ ਦੌੜ ਵਿੱਚ ਜਿਹੜੀਆਂ ਕੰਪਨੀਆਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੀਆਂ ਪਈਆਂ ਨੇ, ਇਹਨਾਂ ਉੱਪਰ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਜ਼ਹਿਰ ਵੇਚਣ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਪਰ ਮੁਨਾਫੇ ਤੇ ਟਿਕਿਆ ਇਹ ਪ੍ਰਬੰਧ ਅਜਿਹਾ ਨਹੀਂ ਕਰਦਾ। ਕੀ ਹੁਣ ਸਾਡੇ ਦੇਸ਼ ਦੇ ਵਿੱਚ ਐਮ ਡੀ ਐਚ ਤੇ ਕਾਰਵਾਈ ਹੋਊਗੀ, ਨੈਸਲੇ ਤੇ ਕਾਰਵਾਈ ਹੋਊਗੀ, ਜਾਂ ਫਿਰ ਐਵਰੈਸਟ ਮਸਾਲਿਆਂ ਦੇ ਉੱਤੇ ਜਾਂ ਬਾਦਸ਼ਾਹ ਮਸਾਲਿਆਂ ਤੇ ਕਾਰਵਾਈ ਹੋਊਗੀ? ਕੋਈ ਖਬਰ ਇਹੋ ਜਿਹੀ ਆ ਹੀ ਨਹੀਂ ਰਹੀ। ਸਿਹਤ ਮਹਿਕਮੇ ਨੇ ਪੱਲਾ ਝਾੜ ਲੈਣਾ ਜਾਂ ਫਿਰ ਇਹਨਾਂ ਦੇ ਜਿਹੜੇ ਅਫਸਰ ਬੈਠੇ ਹੋਣਗੇ ਉਹਨਾਂ ਨੇ ਕੰਪਨੀ ਦੇ ਦਬਾਅ ਦੇ ਵਿੱਚ ਆ ਜਾਣਾ ਵੀ ਦੇਖੋ ਜੀ ਐਡੀ ਕਰੋੜਾਂ ਦੀ ਕੰਪਨੀ, ਕਰੋੜਾਂ ਕੀ ਅਰਬਾਂ ਦੀ ਕਹਿ ਲਓ, ਕਿ ਤੁਸੀਂ ਇਹਦੇ ਉੱਤੇ ਬੈਨ ਨਾ ਲਾਓ ਜੀ, ਆਹ ਨਾ ਕਰੋ। ਕਦੇ ਕਾਸ਼ ਇਹ ਪਰਖ ਕੇ ਉਹਨਾਂ ਨੂੰ ਕਹਿ ਦੇਣ ਕਿ ਆਪਣੇ ਮਾਪਦੰਡ ਸਹੀ ਰੱਖੋ ਭਾਈ, ਆਹ ਚੀਜ਼ਾਂ ਨਾ ਮਿਲਾਓ ਔਰ ਮਸਾਲਿਆਂ ਦੀ ਇੱਕ ਡੇਟ ਫਿਕਸ ਕਰੋ ਵੀ ਇਸ ਡੇਟ ਤੱਕ ਜਿਹੜੇ ਮਸਾਲੇ ਨੇ ਉਹ ਸਹੀ ਰਹਿ ਸਕਦੇ ਨੇ। ਸੋ ਚਾਹੀਦਾ ਇਹ ਹੈ ਕਿ ਲੋਕਾਂ ਨੂੰ ਚੰਗਾ ਭੋਜਨ ਜਿਹੜਾ ਆ ਉਹ ਮਿਲ ਸਕੇ। ਸਰਕਾਰਾਂ ਨੂੰ ਇਹੋ ਜਿਹੀਆਂ ਜਿਹੜੀਆਂ ਨੇ ਪ੍ਰਬੰਧ ਜ਼ਰੂਰ ਕਰਨੇ ਚਾਹੀਦੇ ਨੇ, ਪਰ ਸਰਕਾਰਾਂ ਹੋਰ ਮਾਮਲਿਆਂ ਵਿੱਚ ਰੁੱਝੀਆਂ ਹੋਈਆਂ ਨੇ, ਉਹਨਾਂ ਨੂੰ ਲੋਕਾਂ ਦੀ ਸਿਹਤ ਨਾਲ ਕੋਈ ਲੈਣਾ ਦੇਣਾ ਨਹੀਂ। ਜੇ ਤਾਂ ਖਬਰ ਕੋਈ ਨਸ਼ਰ ਹੋ ਕੇ ਅੱਜ ਸੋਸ਼ਲ ਮੀਡੀਆ 'ਤੇ ਆ ਜਾਂਦੀ ਹੈ ਤੇ ਉਸ ਨੂੰ ਤਾਂ ਅਸੀਂ ਜ਼ਰੂਰ ਕਹਿ ਦਿੰਦੇ ਹਾਂ ਕਿ ਬਹੁਤ ਵਧੀਆ ਜੀ, ਆ ਚੰਗਾ ਹੋ ਗਿਆ ਜੀ, ਇਹਨਾਂ ਦਾ ਵਿਰੋਧ ਹੋਣਾ ਚਾਹੀਦਾ, ਇਹਨਾਂ ਦਾ ਦੁਕਾਨ ਬੰਦ ਹੋਣੀ ਚਾਹੀਦੀ ਹੈ ਜਿੱਥੇ ਨਕਲੀ ਦੁੱਧ ਜਾਂ ਕਿਤੇ ਨਕਲੀ ਪਨੀਰ ਜਾਂ ਨਕਲੀ ਖੋਆ ਫੜਿਆ ਜਾਵੇ ਜਾਂ ਨਕਲੀ ਜੂਸ ਫੜਿਆ ਜਾਵੇ, ਨਕਲੀ ਇਸ ਤਰ੍ਹਾਂ ਦੀਆਂ ਹੋਰ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ। ਪਰ ਅਸੀਂ ਨਿੱਤ ਦਿਨ ਦੇਖਦੇ ਹਾਂ ਬਾਜ਼ਾਰਾਂ ਵਿੱਚ ਅੱਜ ਸਾਰੇ ਮਾਪਦੰਡ ਵੱਖੋ ਵੱਖਰੇ ਨੇ। ਤੁਸੀਂ ਹਰ ਇੱਕ ਚੀਜ਼ ਪਿਓਰ ਦਾ ਇੱਕ ਡੱਬਾ, ਇੱਕ ਪੈਕਟ ਲੈ ਲਓ ਤੇ ਤੁਸੀਂ ਦੇਖੋਗੇ ਕਿ ਦਸ ਹੋਰ ਕੰਪਨੀਆਂ ਉਹਦੀ ਨਕਲ ਤਿਆਰ ਕਰਕੇ ਤੇ ਨਕਲੀ ਮਾਲ ਦੇਖ ਰਹੀਆਂ, ਜਿਹੜੀ ਇੱਕ ਚੀਜ਼ ਸੌ ਰੁਪਏ ਦੇ ਵਿੱਚ ਮਿਲਦੀ ਹੈ। ਤੁਸੀਂ ਅੱਜ ਮੈਂ ਗੱਲ ਕਰਦਾ ਕਿ ਮੇਰਾ ਖਾਣਿਆਂ ਦੇ ਉੱਪਰ ਬਹੁਤ ਰਿਸਰਚ ਹੈ, ਬਹੁਤ ਕੰਮ ਹੈ, ਮੇਰੀ ਰਿਸਰਚ ਬੁੱਕ ਵੀ ਸਾਹਮਣੇ ਆ ਰਹੀ ਆ। ਤਾਂ ਮੈਂ ਇੱਕ ਗੱਲ ਦੱਸ ਦਿੰਦਾ ਕਿ ਮੈਂ ਇਸ ਕਾਰੋਬਾਰ ਦੇ ਵਿੱਚ ਵੀ ਆ, ਫੂਡ ਰੈਸਟੋਰੈਂਟ ਦੇ ਕਾਰੋਬਾਰ ਵਿੱਚ ਵੀ ਆ। ਇੱਕ ਚੀਜ਼ ਮੈਨੂੰ ਖੁਦ ਨੂੰ ਇਹ ਤਜਰਬਾ ਜਿਹੜਾ ਹੋਇਆ ਕਿ ਜੇ ਮੈਂ ਮਿਓਨੀਜ਼ ਲੈਣ ਬਾਜ਼ਾਰੋਂ ਜਾਂਦਾ ਹਾਂ ਤਾਂ ਜਿਹੜੀ ਮਿਓਨੀਜ਼ ਬੈਸਟ ਕੰਪਨੀ ਦੀ ਮੈਨੂੰ ਬਹੁਤ ਵਧੀਆ ਪ੍ਰਾਈਜ਼ ਵਿੱਚ ਮਿਲਦੀ ਆ, ਜਿਹੜਾ ਘੱਟੋ ਘੱਟ ਕਾਫੀ ਮਹਿੰਗਾ ਹੁੰਦਾ ਆ, ਜਿਹੜੇ ਕਿ ਆਮ ਦੁਕਾਨਦਾਰ ਜਲਦੀ ਉਹ ਨਹੀਂ ਦਿੰਦੇ। ਤਾਂ ਜਦੋਂ ਮੈਂ ਜਿਨ੍ਹਾਂ ਕੋਲੋਂ ਮੈਂ ਖਰੀਦਣ ਜਾਂਦਾ, ਕਈ ਵਾਰੀ ਉਹ ਮੈਨੂੰ ਆਫਰ ਦਿੰਦੇ ਆ ਕਿ ਤੁਸੀਂ ਇੰਨੀ ਮਹਿੰਗੀ ਕਿਉਂ ਲੈ ਰਹੇ ਹੋ, ਬਾਕੀ ਜਿਹੜੇ ਆ ਸਾਰੇ ਦੁਕਾਨਦਾਰ ਆ ਉਹ ਤਾਂ ਜੀ ਆ ਫਲਾਨੀ ਲਿਜਾਂਦੇ ਆ। ਜਿਹੜੀ ਇੱਕ ਮਿਓਨੀਜ਼ ਮੰਨ ਕੇ ਚੱਲੋ ਬਹੁਤ ਵਧੀਆ ਡੇਢ ਦੋ ਸੌ ਰੁਪਏ ਦੀ ਮੈਨੂੰ ਮਿਲਦੀ ਪਈ ਆ, ਉਹੀ ਮਿਓਨੀਜ਼ ਸੱਤਰ ਰੁਪਏ ਸੱਠ ਰੁਪਏ ਦੇ ਵਿੱਚ ਵੀ ਮਿਲਦੀ ਪਈ ਆ, ਨਕਲੀ ਆ। ਹੁਣ ਪਰ ਜਿਹੜੇ ਆਮ ਰੇਹੜੀਆਂ ਵਾਲੇ ਜਿਹੜੇ ਦੁਕਾਨਦਾਰ ਆ ਉਸ ਨੂੰ ਯੂਜ਼ ਕਰ ਰਹੇ। ਇਸੇ ਤਰ੍ਹਾਂ ਸੌਸਸ ਦੀ ਗੱਲ ਕੀਤੀ ਜਾਵੇ ਤਾਂ ਇੱਕ ਸੌਸ ਜਿਹੜੀ ਕਿ ਬੈਸਟ ਕੰਪਨੀ ਦੀ ਹੋਊਗੀ ਉਹਦੀ ਕਿਲੋ ਦੀ ਪੈਕਿੰਗ ਹੀ ਡੇਢ ਸੌ ਦੋ ਸੌ ਤੱਕ ਹੋਊਗੀ, ਜਦੋਂ ਕਿ ਹੈਰਾਨੀ ਦੀ ਗੱਲ ਆ ਕਿ ਸੌਸ ਤਾਂ ਇਹੋ ਜਿਹੀ ਵੀ ਬਾਜ਼ਾਰ 'ਚ ਵਿਕਦੀ ਪਈ ਆ ਜਿਹੜੀ ਤੁਹਾਨੂੰ ਡੇਢ ਸੌ ਰੁਪਏ ਦੀ ਵੀ ਪੰਜ ਲੀਟਰ ਮਿਲ ਜੂਗੀ। ਤਾਂ ਫਿਰ ਦੱਸੋ, ਫਿਰ ਰੇਹੜੀਆਂ ਦੇ ਉੱਤੇ ਜਿਹੜੇ ਖਾਣ ਵਾਲੇ ਖੜੋਂਦੇ ਆ ਜਾਂ ਉਹ ਵੇਚਣ ਵਾਲੇ ਖੜੋਂਦੇ ਆ, ਤਾਂ ਕੀ ਉਹਨਾਂ ਦੇ ਜ਼ਰੀਏ ਜਿਹੜਾ ਆ ਉਹ ਨੁਕਸਾਨ ਨਹੀਂ ਹੋ ਰਿਹਾ ਸਿਹਤ ਦਾ? ਕਿ ਕਦੇ ਕਿਸੇ ਨੇ ਅੰਕੁਸ਼ ਲਾਇਆ? ਗੱਲ ਤਾਂ ਇਹ ਸੋਚਣ ਵਾਲੀ ਆ। ਸੋ ਸਾਡੀ ਕੋਸ਼ਿਸ਼ Sidhu Talks ਵੱਲੋਂ ਇਹ ਰਹੂਗੀ ਕਿ ਮੁੱਦਾ ਪ੍ਰੋਗਰਾਮ ਦੇ ਵਿੱਚ ਇਸ ਤਰੀਕੇ ਦੇ ਮੁੱਦੇ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰਦਿਆਂ ਹੋਇਆਂ ਤੁਹਾਨੂੰ ਜਾਗਰੂਕ ਕੀਤਾ ਜਾਵੇ। ਸੋ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਕੈਮਰਾ ਪਰਸਨ ਜਸ਼ਨਦੀਪ ਦੇ ਨਾਲ ਕਮਲਜੀਤ ਸਿੱਧੂ, Sidhu Talks.